ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਗੱਲ ਨੂੰ ਸੁਣਨ ਵਾਸਤੇ ਆਏ ਹੋ ਔਰ ਸਾਨੂੰ ਬਹੁਤ ਮਾਣ ਵੀ ਹੈ ਕਿ ਤੁਸੀਂ ਬੇਬਾਕੀ ਦੇ ਨਾਲ ਜਿਹੜੀ ਸਾਡੀ ਗੱਲ ਹੈ, ਕਾਂਗਰਸ ਪਾਰਟੀ ਦੀ ਗੱਲ ਹੈ, ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਮੈਨੂੰ ਇਹ ਵੀ ਉਮੀਦ ਹੈ ਕਿ ਅੱਜ ਦੀ ਜਿਹੜੀ ਵਾਰਤਾ ਹੈ, ਇਹਨੂੰ ਵੀ ਸੁਚੱਜੇ ਢੰਗ ਦੇ ਨਾਲ ਲੋਕਾਂ ਤੱਕ ਤੁਸੀਂ ਪਹੁੰਚਾਉਣ ਦਾ ਯਤਨ ਕਰੋਗੇ। ਤੁਸੀਂ ਸਾਰੇ ਇੱਥੇ ਆਏ ਹੋ, ਮੈਂ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਨਾਮ ਸੁਖਵਿੰਦਰ ਸਿੰਘ ਕੋਟਲੀ ਆ, ਮੈਂ ਆਦਮਪੁਰ ਤੋਂ ਐਮਐਲਏ ਹਾਂ ਔਰ ਕਾਂਗਰਸ ਪਾਰਟੀ ਦਾ ਸਪੈਸ਼ਲ ਸਪੋਕਸਪਰਸਨ ਹੈ। ਤੁਹਾਡੇ ਨਾਲ ਅੱਜ ਪ੍ਰੈਸ ਵਾਰਤਾ ਕਰਨ ਵਾਸਤੇ ਆਇਆ। ਸੋ ਮੇਰੇ ਨਾਲ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਐਡਵੋਕੇਟ ਵਿਜੇ ਹੰਸ ਜੀ ਦਿੱਲੀ ਤੋਂ ਆਏ ਨੇ, ਜੋ ਕਾਫੀ ਦਿਨਾਂ ਤੋਂ ਪੰਜਾਬ ਦੇ ਅੰਦਰ ਕੰਮ ਦੇਖ ਰਹੇ ਨੇ। ਸਰਦਾਰ ਇਕਬਾਲ ਸਿੰਘ ਜੀ ਸਮਰਾ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਨੇ। ਸਰਦਾਰ ਸੋਹਣ ਸਿੰਘ ਜੀ ਖੇਲਾ ਯੂਥ ਆਗੂ ਨੇ, ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਤੋ ਮੈਂ ਤੁਹਾਡੇ ਨਾਲ ਅੱਜ ਕੁਝ ਗੱਲਾਂ ਜਿਹੜੀਆਂ ਉਹ ਕਰਨੀਆਂ ਚਾਹੁੰਦਾ ਕਿ ਕੱਲ ਪ੍ਰਧਾਨ ਮੰਤਰੀ ਮੋਦੀ ਜੀ ਪੰਜਾਬ ਦੀ ਫੇਰੀ ਤੇ ਸੀ ਔਰ ਬੜਾ ਅਫਸੋਸਜਨਕ ਜਿਹੜੇ ਉਹ ਬਿਆਨ ਇੱਥੇ ਆ ਕੇ ਦੇ ਕੇ ਗਏ ਨੇ। ਸ਼ਾਇਦ ਉਹ ਨਵੀਆਂ ਗੱਲਾਂ, ਨਵੀਆਂ ਗਰੰਟੀਆਂ ਦੇ ਕੇ ਪੰਜਾਬ ਨੂੰ ਚਲੇ ਗਏ। ਸ਼ਾਇਦ ਉਹ ਇਹ ਭੁੱਲ ਗਏ ਕਿ ਮੈਂ ਦੋ ਦੋ ਕਰੋੜ ਸਾਲ ਦੀ ਨੌਕਰੀ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ, ਅੱਜ ਵੀਹ ਕਰੋੜ ਦੀ ਨੌਕਰੀ ਬਣ ਜਾਣੀ ਚਾਹੀਦੀ ਸੀ ਦਸ ਸਾਲ ਦੇ ਅੰਦਰ। ਤੇ ਪ੍ਰਧਾਨ ਮੰਤਰੀ ਮੋਦੀ ਜੀ ਇਹਨਾਂ ਗੱਲਾਂ ਦਾ ਜਵਾਬ ਨਹੀਂ ਦੇ ਕੇ ਗਏ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਜਲੰਧਰ ਦੇ ਅੰਦਰ ਪ੍ਰੈਸ ਕਾਨਫਰੰਸ ਕੀਤਾ ਸੀ ਕਿ ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਣ, ਪਰ ਕੋਈ ਜਵਾਬ ਨਹੀਂ ਮਿਲਿਆ। ਔਰ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਈਆ ਜਿਹੜਾ ਉਹ ਸੱਤਾ 'ਚ ਆਉਣ ਤੇ ਅਸੀਂ ਹਰੇਕ ਦੇ ਖਾਤੇ ਦੇ ਵਿੱਚ ਜਿਹੜੇ ਆ ਜਾਏਗਾ। ਔਰ ਮੋਦੀ ਜੀ ਔਰ ਉਹਨਾਂ ਨੂੰ ਇਹ ਦੱਸ ਕੇ ਜਾਣਾ ਚਾਹੀਦਾ ਸੀ ਪੰਜਾਬ ਦੀਆਂ ਰੈਲੀਆਂ ਦੇ ਅੰਦਰ ਕਿ ਅਸੀਂ ਕਿਹੜੇ ਲੋਕਾਂ ਨੂੰ ਦਸ ਸਾਲ ਦੇ ਅੰਦਰ ਪੰਦਰਾਂ ਪੰਦਰਾਂ ਲੱਖ ਰੁਪਈਆ ਦੇਤਾ, ਜਿਹੜਾ ਕਾਲਾ ਧਨ ਤੁਸੀਂ ਕਹਿੰਦੇ ਸੀ ਅਸੀਂ ਵਾਪਸ ਲਿਆਉਣਾ, ਤੇ ਅੱਜ ਆ ਕੇ ਤੁਸੀਂ ਨਵੀਆਂ ਗਰੰਟੀਆਂ ਜਿਹੜੀਆਂ ਉਹ ਲੋਕਾਂ ਨੂੰ ਦੇ ਰਹੇ ਹੋ। ਔਰ ਤੁਸੀਂ ਖੇਤੀ ਕਾਨੂੰਨਾਂ ਦਾ ਜੋ ਦੇਸ਼ ਦੇ ਅੰਦਰ ਸਾਡੇ ਕਿਸਾਨਾਂ ਦਾ ਮਜ਼ਾਕ ਉਡਾਇਆ ਹੈ, ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਲਗਾਤਾਰ ਪੌਣੇ ਦੋ ਸਾਲ ਸੰਘਰਸ਼ ਕਰਦੇ ਰਹੇ ਔਰ ਤੁਸੀਂ ਉਹਨਾਂ ਦਾ ਕੋਈ ਵੀ ਵਾਅਦਾ ਕੀਤਾ ਜਿਹੜਾ ਉਹ ਵਾਪਸ ਨਹੀਂ ਕੀਤਾ। ਇਸੇ ਕਾਰਨ ਜਿਹੜਾ ਉਹ ਕਿਸਾਨ ਦੁਖੀ ਹੋ ਕੇ ਪਿਛਲੇ ਸਮੇਂ ਦੇ ਦੌਰਾਨ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਜਦੋਂ ਵਧੇ ਤਾਂ ਖੱਟੜ ਔਰ ਆਰਐਸਐਸ ਦੀ ਸਰਕਾਰ ਨੇ ਉਹਨਾਂ ਨੂੰ ਸ਼ੰਭੂ ਦੇ ਬਾਰਡਰ ਤੇ ਰੋਕਿਆ ਔਰ ਸਾਡਾ ਸ਼ੁਭਮ ਵੀਰ ਛੋਟਾ ਬੱਚਾ ਸ਼ਹੀਦ ਹੋਇਆ ਔਰ ਨੌ ਕਿਸਾਨ ਹੋਰ ਸ਼ਹੀਦ ਹੋਏ ਉੱਥੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹਨਾ ਕਿ ਕਿਸਾਨਾਂ ਨੂੰ ਅੱਗੇ ਤੱਕ ਕਿਉਂ ਨਹੀਂ ਵਧਣ ਦਿੱਤਾ ਗਿਆ? ਇਹ ਡੈਮੋਕ੍ਰੈਟਿਕ ਦੇਸ਼ ਹੈ, ਇਸ ਦੇਸ਼ ਦੇ ਅੰਦਰ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਮਿਲਣਾ ਚਾਹੀਦਾ ਸੀ। ਔਰ ਜਿਹੜੀ ਗੱਲ ਲਾਠੀ ਤੇ ਗੋਲੀ ਦੀ ਹਰਿਆਣਾ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਉੱਤੇ ਚਲਾਈ, ਉਹਦਾ ਕੋਈ ਜਵਾਬ ਨਹੀਂ ਦੇ ਕੇ ਗਏ।
ਔਰ ਨਾ ਹੀ ਭਗਵੰਤ ਮਾਨ ਦੀ ਸਰਕਾਰ ਨੇ, ਕਿਉਂਕਿ ਉਹਨਾਂ ਨੇ ਸਾਡੇ ਏਰੀਏ ਦੇ ਅੰਦਰ ਐਂਟਰ ਕਰਕੇ ਔਰ ਸਾਡੇ ਨੌਜਵਾਨਾਂ ਨੂੰ ਮਾਰਿਆ, ਸਾਡੇ ਕਿਸਾਨਾਂ ਨੂੰ ਕੁੱਟਿਆ। ਇਸ ਕਰਕੇ ਭਗਵੰਤ ਮਾਨ ਵੀ ਓਨਾ ਹੀ ਬਰਾਬਰ ਦਾ ਜ਼ਿੰਮੇਵਾਰ ਹੈ ਜਿੰਨੀ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ। ਭਗਵੰਤ ਮਾਨ ਨੂੰ ਬਾਈ ਨੇਮ ਡੀਜੀਪੀ ਦੇ ਖਿਲਾਫ ਔਰ ਉੱਥੇ ਦੇ ਹੋਮ ਮਿਨਿਸਟਰ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰਨਾ ਚਾਹੀਦਾ ਸੀ, ਪਰ ਬੇਨਾਮੀ ਪਰਚਾ ਦਰਜ ਕੀਤਾ। ਇਹ ਕਿਆ ਮਖੌਲ ਬਣਾ ਰੱਖਿਆ ਮੋਦੀ ਨੇ ਔਰ ਇਹ ਇਹ ਭਗਵੰਤ ਮਾਨ ਨੇ। ਔਰ ਦੂਸਰਾ ਕਿ ਮੋਦੀ ਜੀ ਕੱਲ੍ਹ ਆਏ, ਸਿਰਫ ਬਾਕੀਆਂ ਦੇ ਉੱਤੇ, ਕਾਂਗਰਸ ਦੇ ਉੱਤੇ ਵੱਡੇ ਵੱਡੇ ਹਮਲੇ ਕਰਦੇ ਰਹੇ, ਲੇਕਿਨ ਅਕਾਲੀ ਦਲ ਦੇ ਲਈ ਇੱਕ ਸ਼ਬਦ ਵੀ ਨਹੀਂ ਬੋਲ ਕੇ ਗਏ, ਕਿਉਂਕਿ ਇਹ ਤਾਂ ਕਹਿੰਦੇ ਹੁੰਦੇ ਸੀ ਨਾ ਨੌ ਮਾਸ ਦਾ ਰਿਸ਼ਤਾ, ਇਹ ਨੌ ਮਾਸ ਦੇ ਰਿਸ਼ਤੇ ਨੂੰ ਕਾਇਮ ਰੱਖਣਾ ਚਾਹੁੰਦੇ, ਡਰਾਮਾ ਕਰ ਰਹੇ ਨੇ ਪੰਜਾਬ ਦੇ ਅੰਦਰ। ਔਰ ਮੋਦੀ ਜੀ ਭਾਰਤ ਦੇ ਸੰਵਿਧਾਨ ਨੂੰ ਆਰਐਸਐਸ ਦੇ ਜ਼ਰੀਏ ਬਦਲਣਾ ਚਾਹੁੰਦੇ ਆ। ਇਸ ਕਰਕੇ ਰਾਹੁਲ ਗਾਂਧੀ ਜੀ ਨੇ ਲੋਕਾਂ ਦੀ ਨਬਜ ਨੂੰ ਟੁੰਬਣ ਦੇ ਵਾਸਤੇ, ਲੋਕਾਂ ਦਾ ਪਿਆਰ ਤੇ ਮੁਹੱਬਤ ਕਬੂਲਣ ਵਾਸਤੇ ਮੁਹੱਬਤ ਦੀ ਦੁਕਾਨ ਜਿਹੜੀ ਉਹਨੂੰ ਲੈ ਕੇ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਘੁੰਮੇ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਔਰ ਮਨੀਪੁਰ ਤੋਂ ਲੈ ਕੇ ਸਾਊਥ ਈਸਟ ਤੱਕ ਜਿਹੜਾ ਸਾਰਾ ਉਹਨਾਂ ਨੇ ਕੀਤਾ। ਔਰ ਉਹਨਾਂ ਨੇ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਦੇ ਦਰਦ ਨੂੰ ਸਮਝਿਆ ਔਰ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਕੰਮ ਜਿਹੜੇ ਆ ਲੋਕਾਂ ਦੇ ਲਈ ਕਰਨੇ ਜ਼ਰੂਰੀ ਹੈ। ਲੇਕਿਨ ਮੋਦੀ ਸਾਹਿਬ ਨੇ ਜਿਹੜੀ ਵੀਹ ਲੱਖ ਵੀਹ ਕਰੋੜ ਨੌਕਰੀ ਦੇਸ਼ ਦੇ ਅੰਦਰ ਨਹੀਂ ਦਿੱਤੀ, ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਨੌਜਵਾਨਾਂ ਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਨਵੀਆਂ ਨੌਕਰੀਆਂ ਦੀ ਬਜਾਏ ਜਿਹੜੀ ਤੀਹ ਲੱਖ ਨੌਕਰੀ ਪੂਰੇ ਦੇਸ਼ ਦੇ ਅੰਦਰ ਖਾਲੀ ਪਈ ਹੈ, ਜਿਹੜਾ ਬੈਕਲਾਗ ਪਿਆ ਹੈ, ਰਾਹੁਲ ਗਾਂਧੀ ਜੀ ਨੇ ਇਹ ਕਿਹਾ ਕਿ ਹੱਥ ਬਦਲੇਗਾ ਹਾਲਾਤ। ਅਸੀਂ ਆਪਣੀ ਮੈਨੀਫੈਸਟੋ ਦੇ ਰਾਹੀਂ, ਆਪਣੀ ਗਰੰਟੀ ਦੇ ਰਾਹੀਂ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਕਹੀ ਹੈ ਕਿ ਨਵੇਂ ਨਹੀਂ, ਜਿਹੜੇ ਬਕਾਇਆ ਬਚਦੀਆਂ ਨੌਕਰੀਆਂ, ਲੋਕ ਰਿਟਾਇਰ ਹੋ ਗਏ, ਕੋਈ ਹੋਰ ਬਾਹਰ ਚਲੇ ਗਏ, ਕੁਝ ਵੀ ਹੋਇਆ, ਉਹਨਾਂ ਨੂੰ ਅਸੀਂ ਜਿਹੜਾ ਤੁਰੰਤ ਉਹ ਪੂਰਾ ਕਰਾਂਗੇ। ਇੱਕ ਸਭ ਤੋਂ ਵੱਡਾ ਵਾਅਦਾ ਅਸੀਂ ਲੋਕ ਹਰ ਔਰਤ ਨੂੰ ਅਸੀਂ ਸਾਲ ਦੇ ਵਿੱਚ ਇੱਕ ਕਰੋੜ ਰੁਪਈਆ ਦਿਆਂਗੇ। ਹੁਣ ਤੁਹਾਡਾ ਇਹ ਇੱਕ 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 ਲੱਖ ਰੁਪਈਆ ਜਿਹੜਾ ਉਹ ਅਸੀਂ ਸਭ ਨੂੰ ਦਿਆਂਗੇ। ਔਰ ਤੁਹਾਡਾ ਸਵਾਲ ਆ ਜਾਏਗਾ ਕਿ ਇਹ ਕਿੱਥੋਂ ਦਿਓਗੇ ਤੁਸੀਂ? ਅਸੀਂ ਸਾਡੀ ਸਰਕਾਰ ਤੇਲੰਗਾਨਾ ਦੇ ਵਿੱਚ ਸਾਡੀ ਸਰਕਾਰ ਹੈ, ਕਰਨਾਟਕਾ ਦੇ ਅੰਦਰ ਸਾਡੀ ਸਰਕਾਰ ਹੈ ਔਰ ਸਾਡੀ ਸਰਕਾਰ ਹਿਮਾਚਲ ਪ੍ਰਦੇਸ਼ ਦੇ ਅੰਦਰ ਹੈ। ਅਸੀਂ ਜਿਹੜਾ ਉੱਥੇ ਔਰਤਾਂ ਦੇ ਨਾਲ ਵਾਅਦਾ ਕੀਤਾ ਸੀ, ਹਿਮਾਚਲ, ਤੇਲੰਗਾਨਾ ਔਰ ਕਰਨਾਟਕਾ ਦੇ ਅੰਦਰ ਸਰਕਾਰ ਬਣਦਿਆਂ ਉਹਨਾਂ ਔਰਤਾਂ ਤੱਕ ਜਿਹੜਾ ਅਸੀਂ ਉਹ ਉਹਨਾਂ ਦੀ ਜਿਹੜੀ ਯੋਜਨਾ ਹੈ ਉਹਦੇ ਉਹਨਾਂ ਤੱਕ ਪਹੁੰਚਾਉਣ ਦੇ ਲਈ ਅਸੀਂ ਹਰ ਸੰਭਵ ਯਤਨ ਨਹੀਂ ਕੀਤਾ ਔਰ ਸੱਚ ਕਰਕੇ ਦਿਖਾਇਆ। ਔਰ ਕਿਸਾਨਾਂ ਦੇ ਲਈ ਸਵਾਮੀਨਾਥਨ ਰਿਪੋਰਟ ਔਰ ਐਮਐਸਪੀ ਦੀ ਗਰੰਟੀ ਜਿਹੜੀ ਹੈ ਉਹ ਅਸੀਂ ਲੋਕਾਂ ਦੇ ਸਾਹਮਣੇ, ਕਿਸਾਨ ਵੀਰਾਂ ਦੇ ਸਾਹਮਣੇ ਰੱਖੀ ਹੈ। ਅਸੀਂ ਵੀ ਅੰਦੋਲਨ ਦੇ ਅੰਦਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਹਾਂ। ਔਰ ਇੱਕ ਸਭ ਤੋਂ ਵੱਡੀ ਗੱਲ ਕਿ ਮਜ਼ਦੂਰ ਦੀ ਦਿਹਾੜੀ ਅੱਜ ਵੀ ਬਹੁਤ ਘੱਟ ਹੈ। ਇਹਨੂੰ ਅਸੀਂ ਚਾਰ ਸੌ ਰੁਪਏ ਤੱਕ, ਚਾਹੇ ਮਨਰੇਗਾ ਚਾਹੇ ਦੂਸਰਾ ਕੋਈ ਵੀ ਜਿਹੜਾ ਹੋਵੇਗਾ ਮਜ਼ਦੂਰ, ਅਸੀਂ ਉਹਨੂੰ ਚਾਰ ਸੌ ਰੁਪਏ ਦਿਹਾੜੀ ਤੱਕ ਜਿਹੜੀ ਉਹ ਸੀਮਿਤ ਕਰਾਂਗੇ ਔਰ ਹਰੇਕ ਮਜ਼ਦੂਰ ਦਾ ਪੱਚੀ ਲੱਖ ਰੁਪਏ ਤੱਕ ਦਾ ਜਿਹੜਾ ਉਹ ਬੀਮਾ ਅਸੀਂ ਕਰਨ ਦੀ ਪੂਰਾ ਪਲਾਨ ਬਣਾਇਆ ਕਿ ਉਹਨਾਂ ਦਾ ਮੁਫਤ ਹਸਪਤਾਲਾਂ ਦੇ ਵਿੱਚ ਇਲਾਜ ਹੋਵੇ, ਐਕਸੀਡੈਂਟਲ ਦੇ ਵੇਲੇ ਅਚਾਨਕ ਕੋਈ ਅਨਫੋਰਚੂਨੇਟਲੀ ਕੋਈ ਘਟਨਾ ਹੋਵੇ ਤੇ ਉਹ ਜਿਹੜਾ ਉਹਨਾਂ ਨੂੰ ਮਿਲੇਗਾ। ਔਰ ਦੂਸਰਾ ਇਹ ਕਿ ਅਸੀਂ ਇਸ ਦੇਸ਼ ਦੇ ਅੰਦਰ ਜਾਤੀ ਜਨਗਣਨਾ ਕਰਾਉਣਾ ਚਾਹੁੰਦੇ ਹਾਂ, ਜਿਹੜੀ ਕਿ ਪਿਛਲੇ ਸਾਲ ਤੋਂ, ਪਿਛਲੇ ਲੰਬੇ ਸਮੇਂ ਤੋਂ ਮੋਦੀ ਜੀ ਨੇ ਕੀਤੀ ਨਹੀਂ ਹੈ। ਪੰਜਾਹ ਪਰਸੈਂਟ ਦੀ ਰਿਜ਼ਰਵੇਸ਼ਨ ਦਾ ਬੰਧਨ ਤੋੜ ਕੇ ਅਸੀਂ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ ਬਣਦੀ ਜਿਹੜੀ, ਕਿਸੇ ਨੂੰ ਵੀ ਵੰਚਿਤ ਨਹੀਂ ਕਰਾਂਗੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਕ੍ਰਿਸਚੀਅਨ ਹੋਣ, ਚਾਹੇ ਕੋਈ ਵੀ ਕਿਉਂ ਨਾ ਹੋਵੇ, ਉਹਨਾਂ ਦਾ ਬਣਦਾ ਅਧਿਕਾਰ ਜਿਹੜਾ ਅਸੀਂ ਉਹ ਜਿਹੜਾ ਉਹ ਦੇਵਾਂਗੇ। ਸੋ ਇਹਨਾਂ ਗਰੰਟੀਆਂ ਨੂੰ ਲੈ ਕੇ ਮੈਂ ਤੁਹਾਡੇ ਰੂਬਰੂ ਹੋਇਆ ਔਰ ਮੋਦੀ ਸਾਹਿਬ ਨੂੰ ਇਹ ਸਵਾਲ ਜਿਹੜੇ ਮੈਂ ਕੀਤੇ ਨੇ, ਮੇਰੇ ਖਿਆਲ ਦੇ ਅੰਦਰ ਉਹਨਾਂ ਨੂੰ ਇਹਨਾਂ ਦਾ ਸਵਾਲਾਂ ਦਾ ਜਵਾਬ ਜਿਹੜਾ ਉਹ ਦੇ ਕੇ ਜ਼ਰੂਰ ਜਾਣਾ ਚਾਹੀਦਾ ਸੀ। ਤੋ ਪੰਜਾਬ ਦੇ ਮੁੱਖ ਮੰਤਰੀ, ਡਰਾਮੇਬਾਜ਼ ਮੁੱਖ ਮੰਤਰੀ, ਸ਼ਰਾਬੀ ਮੁੱਖ ਮੰਤਰੀ, ਜਿਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਆਪਣੇ ਮੂੰਹ ਦੇ ਵਿੱਚੋਂ ਵਕਤ ਦੇ ਤਕਾਜ਼ੇ ਦੇ ਮੁਤਾਬਕ ਕੋਈ ਕੁਝ ਬੋਲਣਾ ਜਾਂ ਨਹੀਂ ਬੋਲਣਾ, ਉਹ ਦਲਿਤਾਂ ਦਾ ਪੰਜਾਬ ਦੀ ਵਿਧਾਨ ਸਭਾ 'ਚ ਅਪਮਾਨ ਕਰਦਾ ਹੈ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਵਿਧਾਇਕ ਹੋਣ ਦੇ ਨਾਤੇ ਰੌਲਾ ਪਾਇਆ ਔਰ ਸਾਨੂੰ ਜੁੱਤੀਆਂ ਸੰਘਾਉਣ ਤੱਕ ਜਿਹੜਾ ਉਹ ਵਿਅਕਤੀ ਹਕੂਮਤ ਦੇ ਨਸ਼ੇ ਦੇ ਅੰਦਰ ਚੂਰ ਸਾਡੀ ਬੇਇੱਜ਼ਤੀ ਕਰਦਾ, ਸਾਡੀ ਕੌਮ ਦਾ ਅਪਮਾਨ ਕਰ ਰਿਹਾ ਔਰ ਕਹਿੰਦਾ ਸੀ ਕਿ ਅਸੀਂ ਧਰਨਾ ਮੁਕਤ ਪੰਜਾਬ ਕਰਾਂਗੇ। ਅੱਜ ਵੀ ਵਿਦਿਆਰਥੀ ਵਰਗ ਦੇ ਉੱਤੇ, ਟੀਚਰ ਵਰਗ ਦੇ ਉੱਤੇ, ਡਾਕਟਰ ਵਰਗ ਦੇ ਉੱਤੇ ਜਿਹੜਾ ਉਹ ਲਾਠੀਆਂ ਚੱਲ ਰਹੀਆਂ ਨੇ। ਅੱਜ ਵੀ ਸਾਡੀਆਂ ਭੈਣਾਂ ਟੈਂਕੀ ਦੇ ਉੱਤੇ ਚੜ੍ਹ ਕੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਉਹ ਕਰ ਰਹੀਆਂ ਨੇ। ਕਹਿੰਦੇ ਨਸ਼ਾ ਮੁਕਤ ਪੰਜਾਬ ਕਰਾਂਗੇ। ਅੱਜ ਪੰਜਾਬ ਦੇ ਨਸ਼ੇ ਦੇ ਅੰਦਰ, ਦਲਦਲ ਦੇ ਅੰਦਰ ਪੰਜਾਬ ਦਾ ਹਰ ਨੌਜਵਾਨ ਜਿਹੜਾ ਉਹ ਮਰ ਰਿਹਾ। ਅੱਜ ਮਾਂ ਬਾਪ ਜਿਹੜੇ ਆਪਣੇ ਬੱਚੇ ਦੀਆਂ ਲਾਸ਼ਾਂ ਦੇ ਉੱਤੇ ਰੋਂਦੇ ਜਿਹੜੇ ਆ ਉਹ ਦੇਖੇ ਨਹੀਂ ਜਾ ਰਹੇ। ਤੇ ਭਗਵੰਤ ਮਾਨ ਨੇ ਤਾਂ ਕਿਹਾ ਸੀ ਅਸੀਂ ਤੀਹਾਂ ਦਿਨਾਂ 'ਚ ਕਰ ਦਿਆਂਗੇ, ਬੜੀ ਵੱਡੀ ਗਰੰਟੀ ਲੈ ਕੇ ਗਿਆ ਸੀ ਕੇਜਰੀਵਾਲ। ਸੋ ਕਹਿੰਦਾ ਸੀ ਕਰਜ਼ਾ ਮੁਕਤ ਪੰਜਾਬ, ਕਮਾਲ ਦੀ ਗੱਲ ਆ। ਇਹ ਕਹਿੰਦੇ ਸੀ ਬਈ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਦੇ ਵਿੱਚੋਂ ਲੈ ਕੇ ਆਵਾਂਗੇ, ਜਿਹੜਾ ਕਹਿੰਦੇ ਸੀ ਰਿਸ਼ਵਤਾਂ ਦੇ ਅੰਦਰ ਚਲਿਆ ਜਾਂਦਾ, ਤੇ ਪੱਚੀ ਕਰੋੜ ਰੁਪਈਆ ਜਿਹੜਾ ਉਹ ਸ਼ਰਾਬ ਐਕਸਾਈਜ਼ ਪਾਲਿਸੀ ਦੇ ਅੰਦਰੋਂ ਕਹਿੰਦੇ ਸੀ ਲੈ ਕੇ ਆਵਾਂਗੇ। ਪੰਤਾਲੀ ਹਜ਼ਾਰ ਕਰੋੜ ਰੁਪਏ ਦੇ ਨਾਲ ਦੋ ਸਾਲਾਂ ਦਾ ਸ਼ਾਇਦ ਨੱਬੇ ਹਜ਼ਾਰ ਕਰੋੜ ਰੁਪਈਆ ਅੱਜ ਭਗਵੰਤ ਮਾਨ ਦੱਸੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ ਉਹ ਨੱਬੇ ਹਜ਼ਾਰ ਕਰੋੜ ਰੁਪਈਆ ਗਿਆ ਕਿੱਥੇ? ਅੱਜ ਵੀ ਮਾਈਨਿੰਗ ਉਸ ਤਰੀਕੇ ਦੇ ਨਾਲ ਚੱਲ ਰਹੀ ਹੈ, ਅੱਜ ਵੀ ਐਕਸਾਈਜ਼ ਪਾਲਿਸੀ ਜਿਹੜੀ ਆ, ਤੁਸੀਂ ਦੇਖਿਓ ਇਲੈਕਸ਼ਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵਰਗੇ ਅੰਦਰ ਨੇ ਨਾ, ਇਸ ਇਲੈਕਸ਼ਨ ਤੋਂ ਬਾਅਦ ਭਗਵੰਤ ਮਾਨ ਨੇ ਵੀ ਤੇ ਐਕਸਾਈਜ਼ ਮਿਨਿਸਟਰ ਨੇ ਵੀ ਅੰਦਰ ਜਾਣਾ ਹੈ।
ਅਸੀਂ ਤਾਂ ਉਹਨਾਂ ਦੀਆਂ ਮੁਲਾਕਾਤਾਂ ਕਰਨ ਵਾਸਤੇ ਚਲੇ ਜਾਂਦੇ ਆਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹਨਾ ਕਿ ਭਗਵੰਤ ਮਾਨ ਜੀ, ਤੇਰੀ ਤਾਂ ਕਿਸੇ ਨੇ ਮੁਲਾਕਾਤ ਵੀ ਨਹੀਂ ਕਰਨ ਆਉਣਾ ਹੈ। ਅਜਿਹੇ ਹਾਲਾਤ ਪੰਜਾਬ ਦੇ ਅੰਦਰ ਆਉਣ ਵਾਲੇ ਨੇ। ਔਰ ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਲਾਵਾਂਗੇ। ਕਿੱਥੇ ਗਏ ਦੋ ਸਾਲ ਦੇ ਵਾਅਦੇ ਬਈ? ਸਾਡੇ ਨਾਲ ਕੀ ਨਫ਼ਰਤ ਹੈ? ਸਾਡੇ ਕੌਮ ਸਮਾਜ ਦੇ ਨਾਲ ਕੀ ਏਡਾ ਡਾਢਾ ਵੈਰ ਹੈ ਕਿ ਅਸੀਂ ਮੰਗ ਕਰਦੇ ਪੰਜਾਬ ਦੀ ਵਿਧਾਨ ਸਭਾ 'ਚ ਔਰ ਤੁਹਾਡੇ ਮਾਧਿਅਮ ਦੇ ਰਾਹੀਂ, ਦੋ ਸਾਲ 'ਚ ਕਿਉਂ ਨਹੀਂ ਬਣਾਇਆ ਬਈ? ਤੁਹਾਨੂੰ ਦਲਿਤਾਂ ਨੇ ਵੋਟਾਂ ਨਹੀਂ ਪਾਈਆਂ? ਗਰੀਬਾਂ ਨੇ ਵੋਟਾਂ ਨਹੀਂ ਪਾਈਆਂ ਤੁਹਾਨੂੰ? ਔਰ ਉਲਟਾ ਦਲਿਤ ਡਿਪਟੀ ਮੁੱਖ ਮੰਤਰੀ ਤਾਂ ਕੀ ਬਣਾਉਣਾ, ਸੱਤ ਰਾਜ ਸਭਾ ਦੇ ਮੈਂਬਰ ਇੱਕ ਵੀ ਦਲਿਤ ਉਹਨਾਂ ਦੇ ਵਿੱਚੋਂ ਨਹੀਂ ਲਿਆ। ਬੜੀ ਹੈਰਾਨੀ ਦੀ ਗੱਲ ਹੈ। ਕਿਹੜੇ ਦਲਿਤਾਂ ਦੀਆਂ ਇਹ ਗੱਲਾਂ ਕਰ ਰਹੇ ਨੇ? ਕਿਹੜੇ ਗਰੀਬ ਲੋਕਾਂ ਦੀਆਂ ਇਹ ਗੱਲਾਂ ਕਰ ਰਹੇ ਨੇ? ਔਰ ਸਭ ਤੋਂ ਵੱਡੀ ਗੱਲ, ਐਸਸੀ ਕਮਿਸ਼ਨ ਤੋੜ ਦਿੱਤਾ। ਪੰਜਾਬ ਦੇ ਅੰਦਰ ਕਿਸੇ ਵੀ ਕਮਿਸ਼ਨ ਨੂੰ ਨਹੀਂ ਛੇੜਿਆ। ਸਾਡੇ ਐਸਸੀ ਕਮਿਸ਼ਨ ਦੇ ਮੈਂਬਰ ਦਸਾਂ ਤੋਂ ਘਟਾ ਕੇ ਪੰਜ ਕਰ ਦਿੱਤੇ, ਦਾ ਘਟਾ ਕੇ ਤਿੰਨ ਸਾਲ ਕਰ ਦਿੱਤਾ। ਔਰ ਐਸਸੀ ਕਮਿਸ਼ਨ ਵੀ ਸਾਡਾ ਦਲਿਤ ਵਰਗ ਦਾ ਜਿਹੜਾ ਚੇਅਰਮੈਨ ਲਾਉਣਾ ਸੀ, ਉਹ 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 ਨਹੀਂ ਲਾਇਆ। ਤੇ ਕਿਹੜੇ ਕਿਹੜੇ ਦਲਿਤਾਂ ਨੂੰ ਤੁਸੀਂ ਉਹ ਉੱਪਰ ਚੱਕਣ ਦੇ? ਅਸੀਂ ਕਿੱਥੇ ਜਾਈਏ? ਅਸੀਂ ਅਸੀਂ ਆਪਣਾ ਦੁੱਖ ਦਰਦ ਕਿਹਦੇ ਕੋਲ ਲੈ ਕੇ ਜਾਈਏ? ਔਰ ਇਹਨਾਂ ਨੇ ਕਿਹਾ ਸੀ ਕਿ ਇਕੱਤੀ ਹਜ਼ਾਰ ਦੀ ਸ਼ਗਨ ਸਕੀਮ ਤੋਂ ਅਸੀਂ ਇਕਵੰਜਾ ਹਜ਼ਾਰ ਕਰਾਂਗੇ। ਤੁਸੀਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਤੁਸੀਂ ਬੈਠੇ ਹੋ, ਬਹੁਤ ਸੀਨੀਅਰ ਪੱਤਰਕਾਰ ਬੈਠੇ ਹੋ, ਇੱਕ ਵੀ ਕਿਸੇ ਨੂੰ ਇਕਵੰਜਾ ਹਜ਼ਾਰ ਰੁਪਈਆ ਮਿਲਿਆ ਹੋਵੇ ਤਾਂ ਤੁਸੀਂ ਮੈਨੂੰ ਸਵਾਲ ਪੁੱਛਦੇ ਆ। ਔਰ ਸਭ ਤੋਂ ਵੱਡੀ ਗੱਲ, ਭਗਵੰਤ ਮਾਨ ਜੀ ਰੈਲੀਆਂ ਕਰ ਰਹੇ ਆ ਤੇ ਇਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਪੰਜਾਬ ਦੇ ਅੰਦਰ ਔਰਤਾਂ ਘੇਰ ਕੇ ਪੁੱਛ ਰਹੀਆਂ ਨੇ ਕਿ ਮਹੀਨੇ ਦਾ ਹਜ਼ਾਰ ਸੀ, ਹੁਣ ਸਤਾਈ ਮਹੀਨੇ ਹੋ ਗਏ, ਸਾਡਾ ਸਤਾਈ ਹਜ਼ਾਰ ਰੁਪਈਆ ਦੱਸ ਕਿੱਥੇ ਹੈ? ਤੇ ਭਗਵੰਤ ਮਾਨ ਜੀ ਆਪਣੇ ਵਾਅਦਿਆਂ ਤੋਂ ਮੁੱਕਰ ਰਹੇ ਆ। ਔਰ ਪੰਜ ਪੰਜ ਮਰਲੇ ਦੇ ਪਲਾਟ ਦੀਆਂ ਗੱਲਾਂ, ਪੰਜਾਬ ਦੇ ਅੰਦਰ ਕਿਸੇ ਇੱਕ ਨੂੰ ਵੀ ਮਿਲਿਆ ਹੋਵੇ ਤਾਂ ਮੈਂ ਤੁਹਾਡੇ ਕੋਲੋਂ ਮਾਫੀ ਮੰਗ ਲਾਂਗਾ। ਔਰ ਸਫਾਈ ਕਰਮਚਾਰੀਆਂ ਨੂੰ ਪੱਕਾ ਕਰਨ ਵਾਸਤੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਉਹਨਾਂ ਨੂੰ ਪੱਕਾ ਕਰਾਂਗੇ। ਕਿਸੇ ਨੂੰ ਕੀਤਾ ਹੋਵੇ ਤਾਂ ਲਿਸਟ ਜ਼ਰੂਰੀ ਜਾਰੀ ਕਰ ਦੇਣੀ ਚਾਹੀਦੀ ਹੈ। ਔਰ ਓਲਡ ਪੈਨਸ਼ਨ ਸਕੀਮ ਮੁਲਾਜ਼ਮ ਤੜਫ ਰਹੇ ਨੇ, ਨਹੀਂ ਦਿੱਤੀ ਜਾ ਰਹੀ। ਔਰ ਸਭ ਤੋਂ ਵੱਡੀ ਗੱਲ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਜ਼ਰੀਏ ਵਿਦਿਆਰਥੀਆਂ ਨੂੰ ਦਾਖਲਾ ਨਹੀਂ ਮਿਲ ਰਿਹਾ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਜ਼ਰੀਏ ਉਹਨਾਂ ਨੂੰ ਰੋਲ ਨੰਬਰ ਨਹੀਂ ਮਿਲ ਰਹੇ, ਉਹਨਾਂ ਨੂੰ ਲਾਠੀਆਂ ਨਾਲ ਕੁੱਟਿਆ ਜਾ ਰਿਹਾ ਹੈ। ਜਲੰਧਰ ਦੇ ਅੰਦਰ ਇੱਕ ਸੌ ਤੋਂ ਇੱਕ ਸੌ ਤੀਹ ਵਿਦਿਆਰਥਣਾਂ ਤੋਂ ਵੱਧ ਵਿਦਿਆਰਥੀਆਂ ਤੋਂ ਵੱਧ ਪਿਛਲੇ ਪੇਪਰ ਨਹੀਂ ਦੇ ਸਕੇ। ਉਹਨਾਂ ਦੇ ਉੱਤੇ ਲਾਠੀਆਂ ਗੋਲੀਆਂ ਚਲਾਈਆਂ ਔਰ ਉਹਨਾਂ ਸਾਡੀਆਂ ਬੱਚੀਆਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਜਿਹੜਾ ਉਹ ਬੰਦ ਕੀਤਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਦਿਖਾਉਣਾ ਚਾਹੁੰਦਾ, ਮੈਂ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਬੱਚੀਆਂ ਨੂੰ ਬਾਰਾਂਦਰੀ ਥਾਣੇ ਦੇ ਵਿੱਚੋਂ ਛੁਡਵਾ ਕੇ ਲੈ ਕੇ ਆਇਆ ਔਰ ਵਿਦਿਆਰਥਣਾਂ ਵਿਚਾਰੀਆਂ ਆਪਣਾ ਪੇਪਰ ਨਹੀਂ ਦੇ ਸਕੀਆਂ। ਉਹਦੇ ਲਈ ਭਗਵੰਤ ਮਾਨ ਜ਼ਿੰਮੇਵਾਰ ਆ, ਕਿਉਂਕਿ ਸੋਲਾਂ ਹਜ਼ਾਰ ਕਰੋੜ ਰੁਪਈਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਅੱਜ ਵੀ ਸਰਕਾਰ ਦੇ ਵੱਲ ਜਿਹੜਾ ਉਹ ਉਹ ਬਕਾਇਆ ਜਿਹੜਾ ਉਹ ਪਿਆ ਹੋਇਆ। ਸੋ ਮੈਂ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਜਿਹੜੇ ਸਵਾਲ ਰੱਖੇ ਨੇ, ਉਹਨਾਂ ਨੂੰ ਇਹਨਾਂ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਦੇਣਾ ਪਏਗਾ। ਔਰ ਅੱਜ ਸਾਰੇ ਗਾਇਕ ਫਰੀਦਕੋਟ 'ਚ ਇਕੱਠੇ ਹੋ ਰਹੇ ਨੇ। ਮੈਂ ਉਹਨਾਂ ਗਾਇਕ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹਨਾ, ਅਨਮੋਲ ਜੀ ਖੜੇ ਨੇ, ਠੀਕ ਹੈ, ਹਰੇਕ ਵਿਅਕਤੀ ਦਾ ਰਾਈਟ ਹੈ ਕਿ ਉਹ ਵੋਟਾਂ ਦੇ ਅੰਦਰ ਖੜਾ ਹੋਵੇ। ਮੈਂ ਉਹਨਾਂ ਕਲਾਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੱਦਣ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ ਉਦੋਂ ਤੁਸੀਂ ਕਿੱਥੇ ਗਏ ਹੋਏ ਸੀ ਪੰਜਾਬ ਦੇ ਕਲਾਕਾਰ? ਅੱਜ ਤੁਸੀਂ ਸਿੱਧੂ ਮੂਸੇਵਾਲੇ ਦੇ ਬਾਪ ਨਾਲ ਨਹੀਂ ਖੜੇ ਹੋਏ, ਤੁਸੀਂ ਅਨਮੋਲ ਦੇ ਨਾਲ ਖੜੇ ਹੋਏ ਹੋ। ਇਹਦਾ ਇਹਦਾ ਜਿਹੜਾ ਖਮਿਆਜਾ ਇਹ ਵੀ ਤੁਹਾਨੂੰ ਜਿਹੜਾ ਉਹ ਭੁਗਤਣਾ ਪਏਗਾ। ਹੰਸਰਾਜ ਹੰਸ ਜੀ ਆ ਪਿੱਛੇ ਜਿਹੇ ਜਾ ਕੇ ਦਿੱਲੀਓਂ ਜਿੱਤ ਗਏ। ਮੈਨੂੰ ਇੱਕ ਵਿਅਕਤੀ ਉਦੋਂ ਪੁੱਛਦਾ ਦਿੱਲੀ ਦਾ, ਕਹਿੰਦੇ ਯਾਰ ਹੰਸਰਾਜ ਹੰਸ ਇਹ ਜਲੰਧਰੋਂ ਤਾਂ ਜਿੱਤਿਆ ਨਹੀਂ, ਇਹ ਦਿੱਲੀਓਂ ਕਿੱਦਾਂ ਜਿੱਤ ਗਿਆ? ਮੈਂ ਕਿਹਾ ਯਾਰ ਦਿੱਲੀ ਵਾਲਿਆਂ ਨੂੰ ਇਹਦਾ ਪਤਾ ਨਹੀਂ ਹੋਣਾ ਵੀ ਇਹ ਕਿੱਦਾਂ ਦਾ ਬੰਦਾ ਆ, ਤੇ ਉਹ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ। ਇਸ ਕਰਕੇ ਕਾਂਗਰਸ ਪਾਰਟੀ ਦੇ ਸਾਡੀ ਬੀਬੀ ਅਮਰ ਅਮਰਜੀਤ ਕੌਰ ਸਾਹੋਕੇ ਤਜਰਬੇਕਾਰ ਨੇ, ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਰਹੇ ਨੇ, ਟੀਚਰ ਰਹੇ ਨੇ, ਪੜ੍ਹੇ ਲਿਖੇ ਨੇ, ਅੱਛੇ ਤਰੀਕੇ ਦੇ ਨਾਲ ਕੰਪੇਨ ਕਰ ਰਹੇ ਨੇ। ਔਰ ਅਸੀਂ ਪੰਜਾਬ ਦੇ ਅੰਦਰ <coughs> ਸੌਰੀ ਔਰਤਾਂ ਦੇ ਬਣਦੇ ਅਧਿਕਾਰ ਦੇ ਲਈ ਅਸੀਂ ਹੁਸ਼ਿਆਰਪੁਰ ਤੋਂ ਵੀ ਔਰ ਇੱਥੋਂ ਫਰੀਦਕੋਟ ਤੋਂ ਵੀ ਅਸੀਂ ਔਰਤਾਂ ਨੂੰ ਜਿਹੜਾ ਉਹ ਮੈਦਾਨ ਦੇ ਵਿੱਚ ਲੈ ਕੇ ਆਂਦਾ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਮਰਜ਼ੀ ਹੰਸਰਾਜ ਹੰਸ ਇੱਥੇ ਚੁਟਕਲੇ ਸੁਣਾ ਲਵੇ, ਕਹਿੰਦਾ ਜੀ ਮੇਰਾ ਗਰੀਬ ਹੋਣ ਕਰਕੇ ਵਿਰੋਧ ਕਰ ਰਹੇ ਹੈ। ਤੂੰ ਗਰੀਬ ਹੋਣ ਕਰਕੇ ਤੇਰਾ ਵਿਰੋਧ ਨਹੀਂ ਕਰ ਰਹੇ, ਤੂੰ ਬੀਜੇਪੀ ਦਾ ਉਮੀਦਵਾਰ ਹੋਣ ਕਰਕੇ, ਕਿਉਂਕਿ ਤੂੰ ਉਦੋਂ ਉਦੋਂ ਕਿਸਾਨਾਂ ਦੇ ਨਾਲ ਨਹੀਂ ਖੜਿਆ, ਇਸ ਕਰਕੇ ਤੇਰਾ ਪੰਜਾਬ ਦੇ ਕਿਸਾਨ ਵਿਰੋਧ ਕਰ ਰਹੇ ਨੇ। ਤੇ ਹੱਥ ਜੋੜ ਕੇ ਕੀ ਕਹਿੰਦਾ? ਕਹਿੰਦਾ ਜੀ ਮੈਂ ਹੁਣ ਹੰਸਰਾਜ ਤਾਂ ਰਿਹਾ ਨਹੀਂ, ਹੁਣ ਤਾਂ ਕਹਿੰਦਾ ਮੈਂ ਮਿੰਤਰਾਜ ਆ। ਭਾਈ ਤੈਨੂੰ ਹੰਸਰਾਜ ਹੰਸ ਬਣ ਕੇ ਵੋਟਾਂ ਮੰਗਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਤੈਨੂੰ ਬੀਜੇਪੀ ਦਾ ਉਮੀਦਵਾਰ ਬਣ ਕੇ ਵੋਟਾਂ ਮੰਗਣੀਆਂ ਚਾਹੀਦੀਆਂ ਤਾਂ ਕਿ ਤੈਨੂੰ ਪਤਾ ਲੱਗੇ ਕਿ ਹੁਣ ਇੱਥੋਂ ਕਿਸ ਤਰੀਕੇ ਦੇ ਨਾਲ ਜਿੱਤਿਆ ਜਾ ਸਕਦਾ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਇੱਕ ਗੱਲ ਨਵੀਂ ਜਿਹੜੀ ਆ ਕੁਝ ਪਿਛਲੇ ਦਿਨਾਂ ਤੋਂ ਅਖਬਾਰਾਂ ਦੇ ਰਾਹੀਂ ਜਿਹੜੀ ਮੈਂ ਪੜ੍ਹੀ ਆ ਕਿ ਰਿਜ਼ਰਵੇਸ਼ਨ ਚੋਰ ਫੋੜ ਫੜੋ ਮੋਰਚਾ ਜਿਹੜਾ ਲੱਗਾ ਆ, ਬਈ ਉਹਨਾਂ ਨੇ ਕਿਹਾ ਕਿ ਜਿਹੜਾ ਅਨਮੋਲ ਦਾ ਸਰਟੀਫਿਕੇਟ ਹੈ ਇਹ ਜਾਲੀ ਹੈ, ਐਸਸੀ ਸਰਟੀਫਿਕੇਟ ਜੋ ਮੈਂ ਅਖਬਾਰਾਂ ਦੇ ਰਾਹੀਂ ਪੜ੍ਹਿਆ, ਤੋ ਉਹਦੀ ਵੀ ਜਾਂਚ ਜਿਹੜੀ ਹੈ ਉਹ ਤੁਰੰਤ ਹੋਣੀ ਚਾਹੀਦੀ ਹੈ, VOTING ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਅਗਰ ਅਜਿਹਾ ਕੁਝ ਪਾਇਆ ਜਾਂਦਾ ਹੈ ਤਾਂ ਉਹਦੀ ਜਿਹੜੀ ਕੈਂਡੀਡੇਚਰ ਆ ਉਹਨੂੰ ਕੈਂਡੀਡੇਟ ਦੇ ਇਸ ਮਾਮਲੇ ਤੋਂ ਜਿਹੜਾ ਉਹਨੂੰ ਲਾਂਭੇ ਕੀਤਾ ਜਾਣਾ ਚਾਹੀਦਾ। ਸੋ ਤੁਸੀਂ ਇੱਥੇ ਆਏ ਹੋ, ਜਿੰਨੇ ਮੈਂ ਸਵਾਲ ਜਿਹੜੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀਤੇ ਨੇ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਉਹ ਇੱਥੇ ਆਉਣ ਜਾਂ ਉਹ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਸੁਣਨ। ਵੈਸੇ ਤਾਂ ਉਹ ਗੁੰਗਾ ਤੇ ਬੋਲਾ ਹੋ ਚੁੱਕਾ ਹੈ, ਉਹ ਕਿਸੇ ਦੀ ਗੱਲ ਸੁਣਦਾ ਨਹੀਂ ਹੈ, ਆਪਣੇ ਮਨ ਕੀ ਬਾਤ ਜਿਹੜੀ ਹੈ ਉਹ ਜ਼ਰੂਰ ਕਰਦਾ ਆ। ਭਗਵੰਤ ਮਾਨ ਮੇਰੀਆਂ ਗਿਆਰਾਂ ਬਾਰਾਂ ਚੌਦਾਂ ਗੱਲਾਂ ਦਾ ਜਵਾਬ ਦੇਣ। ਤੁਸੀਂ ਮੀਡੀਆ ਦੇ ਕਰਮ ਇੱਥੇ ਬੈਠੇ ਹੋ ਵੀਰ, ਬਹੁਤ ਤਜਰਬੇਕਾਰ ਹੋ, ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਆਹ ਤਾਂ ਉਹਨਾਂ ਨੇ ਸਾਰਾ ਪੂਰਾ ਕਰ ਦਿੱਤਾ। ਔਰ ਇਹ ਜਿਹੜੀਆਂ ਕੁਝ ਗਰੰਟੀਆਂ, ਕੁਝ ਸਮੱਸਿਆਵਾਂ ਦੇਸ਼ ਦੇ ਅੰਦਰ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਅੰਦਰ ਘੁੰਮ ਕੇ ਲੋਕਾਂ ਦੀ ਨਬਜ ਨੂੰ ਟੁੰਬ ਕੇ ਜੋ ਬਣਾਈਆਂ ਨੇ, ਅਸੀਂ ਉਹਨੂੰ ਆਪਣੀ ਸਰਕਾਰ ਆਉਣ ਤੇ, ਜਦੋਂ ਰਾਹੁਲ ਗਾਂਧੀ ਜੀ ਦੇਸ਼ ਦਾ ਪ੍ਰਧਾਨ ਮੰਤਰੀ ਬਣਨਗੇ, ਅਸੀਂ ਉਹਨਾਂ ਨੂੰ ਜ਼ਰੂਰ ਜਿਹੜਾ ਉਹ ਪੂਰਾ ਕਰਾਂਗੇ। ਨਹੀਂ ਤਾਂ ਫਿਰ ਲੋਕਾਂ ਦੇ ਵਿੱਚ ਅਗਲੀ ਵਾਰ ਇਹ ਮੂੰਹ ਲੈ ਕੇ ਤੁਹਾਡੇ ਕੋਲ ਅਸੀਂ ਇਸ ਤਰੀਕੇ ਦੇ ਨਾਲ ਬਿਲਕੁਲ ਨਹੀਂ ਪਹੁੰਚਾਂਗੇ। ਜੋ ਕਹਿ ਰਹੇ ਹਾਂ ਉਹਨੂੰ ਕਰਕੇ ਦਿਖਾਇਆ ਔਰ ਉਹ ਕਰਕੇ ਕਰਾਂਗੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।